ਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਖੜੇ ਆ Kotkpura Mandi. ਸੋ ਤੁਹਾਨੂੰ ਟਰੈਕਟਰ ਵਿਖਾਉਣੇ ਆ, 911 1997 ਮਾਡਲ ਆ। ਬਾਕੀ ਮਾਲਕ ਵੀਰ ਆਪਣੇ ਕੋਲ ਆ, ਸੋ ਕਰ ਲੈਨੇ ਆ ਜਾਣਕਾਰੀ ਟਰੈਕਟਰ ਦੀ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਹੜਾ ਟਰੈਕਟਰ ਅੰਕਲ ਜੀ?
ਇਹ 911 ਤੋਂ 65 ਬਾਈ ਹੋਇਆ ਵਾ।
911 ਤੋਂ 65 ਬਾਈ ਹੋਇਆ ਵਿਆ। ਕਿਹੜਾ ਮਾਡਲ ਆ ਜੀ?
ਇਹ 97 ਮਾਡਲ।
1997 ਮਾਡਲ ਆ। ਸਾਰਾ ਓਰੀਜਨਲ ਆ ਜੀ?
ਹਾਂ, ਓਰੀਜਨਲ ਸਾਰਾ, ਸੁੱਕੀਆਂ ਬ੍ਰੇਕਾਂ, ਪਾਵਰ ਤੇ।
ਅੱਛਾ, ਸੁੱਕੀਆਂ ਬ੍ਰੇਕਾਂ, ਪਾਵਰ ਸਟੀਅਰਿੰਗ ਸਾਰਾ ਪਾਵਰ ਆ।
ਪਾਵਰ ਆ ਸਾਰਾ। ਬਹੁਤ ਵਧੀਆ, ਹਾਂ, ਸਾਰਾ ਪੱਕਾ ਟਰੈਕਟਰ।
ਠੀਕ ਆ, ਮਤਲਬ ਸਾਰਾ ਓਰੀਜਨਲ ਆ। ਪੰਜਾਬ ਨੰਬਰ ਆ ਜੀ?
ਪੰਜਾਬ ਨੰਬਰ ਮੁਕਤਸਰ ਦਾ,
ਪੰਜਾਬ ਨੰਬਰ ਆ। ਸੋਹਣਾ ਟਰੈਕਟਰ ਆ। ਹਾਂਜੀ, PB 30 Muktsar ਦਾ ਨੰਬਰ ਆ।
ਮੁਕਤਸਰ ਦਾ ਨੰਬਰ।
ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ ਟਰੈਕਟਰ ਦੀ, ਬਹੁਤ ਸੋਹਣਾ ਟਰੈਕਟਰ ਆ। ਚਾਰੇ ਟਾਇਰ ਅਪੋਲੋ ਕੰਪਨੀ ਦੇ ਨਵੇਂ ਟਾਇਰ ਪਵਾਏ ਆ, ਨਵੇਂ ਮਗਰਾੜ ਲੱਗੇ ਆ।
ਨਵੇਂ ਮਗਰਾੜ ਲਵਾਏ ਆ।
ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਹੀ ਆ। ਬਾਕੀ ਤੁਹਾਨੂੰ ਮਗਰਾੜ ਵੀ ਵਿਖਾਉਣੇ ਆ, ਬੇਦਾਗ ਮਗਰਾੜ ਆ, ਨਵੇਂ ਹੀ ਲਵਾਏ ਆ, ਚਾਰੇ ਟਾਇਰ ਨਵੇਂ ਪਵਾਏ ਆ, ਬੇਦਾਗ ਮਗਰਾੜ ਆ। ਜਿਵੇਂ ਸਾਰਾ ਸਮਾਨ ਆ ਟਰੈਕਟਰ ਦੇ ਨਾਲ, ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲੂਗਾ ਅੰਕਲ ਜੀ। ਠੀਕ ਆ। ਇਹ ਕਿਹੜੇ ਪਿੰਡ ਖੜਾ ਜੀ?
ਚਹਿਲ,
ਪਿੰਡ ਚਹਿਲ, ਜ਼ਿਲ੍ਹਾ ਜੀ?
ਫਰੀਦਕੋਟ।
ਪਿੰਡ ਚਹਿਲ, ਜ਼ਿਲ੍ਹਾ ਫਰੀਦਕੋਟ। ਬਾਕੀ ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ, ਮਾਨਤਾਨ ਹੋ ਜਾਊਗਾ? ਪੂਰਾ ਮਾਨਤਾਨ ਹੋ ਜਾਊਗਾ ਜੀ।
ਵਧੀਆ ਵਧੀਆ।
ਠੀਕ ਹੈ ਜੀ। ਭਲਾ ਕੋਈ ਆਉਂਦਾ ਇੰਜਨ ਗੇਅਰ ਭਲਾ ਵਾਹ ਕੇ ਲਿਆਂਦਾ?
ਹਾਂ, ਵਾਹ ਕੇ ਲੈ, ਵਾਹ ਕੇ ਲੈ ਲੈ ਯਾਰ, ਗਾਰੰਟੀ ਆ, ਵਾਹ ਕੇ ਲੈ।
ਠੀਕ ਆ, ਤੁਸੀਂ ਟਰੈਕਟਰ ਵਾਹ ਕੇ ਲਿਆ ਸਕਦੇ ਹੋ, ਟਰੈਕਟਰ 'ਚ ਫੁੱਲ ਗਾਰੰਟੀ ਆ ਟਰੈਕਟਰ ਦੀ। ਠੀਕ ਆ ਜੀ। ਨੰਬਰ ਬੋਲ ਦਿਓ ਜੀ।
98767 81553,
98767 81553। ਇੱਕ ਵਾਰੀ ਹੋਰ ਬੋਲ ਦਿਓ ਜੀ।
98767 81553।
ਹਾਂਜੀ, ਠੀਕ ਆ ਅੰਕਲ ਜੀ। ਜਿਹੜਾ ਆਪਣਾ ਮਤਲਬ ਚੈਨਲ ਦਾ ਨਾਂ ਲੈ ਕੇ ਉਹ ਮਾਨਤਾਨ ਕਰ ਦਿਓ ਜੀ।
ਹਾਂ, ਫੁੱਲ ਕਰ ਦਿਆਂਗੇ।
ਠੀਕ ਹੈ ਜੀ। ਟਰੈਕਟਰ ਬਹੁਤ ਹੀ ਸੋਹਣਾ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਪਿੰਡ ਚਹਿਲ, ਜ਼ਿਲ੍ਹਾ ਫਰੀਦਕੋਟ। ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਹੀ ਆ। ਸੋ ਜੇ ਤੁਸੀਂ ਇਹ ਵੀਡੀਓ YouTube ਤੇ ਵੇਖ ਰਹੇ ਹੋ ਤਾਂ ਆਪਣਾ YouTube channel Pinda Wale Jatt ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੇ ਤੁਸੀਂ ਇਹ ਵੀਡੀਓ Facebook ਤੇ ਵੇਖ ਰਹੇ ਹੋ ਤਾਂ ਆਪਣਾ Facebook page Pinda Wale Jatt ਨੂੰ ਵੱਧ ਤੋਂ ਵੱਧ ਫੋਲੋ ਕਰੋ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।